ਟਾਈਮ ਹੈਗਾ ਸਵੇਰ ਦਾ। ਅੱਜ ਵਾਲੇ ਬਲੌਗ ਦੀ ਜਿਹੜੀ ਸਟਾਰਟਿੰਗ ਆਪਾਂ ਇੱਥੋਂ ਕਰਨ ਲੱਗੇ ਆ। ਤੇ ਦੀਦੀ ਤੇ ਵੀਰ ਜੀ ਆਏ ਸੀਗੇ ਤੇ ਉਹਨਾਂ ਨਾਲ ਮਿਲਾਉਣੇ ਆ ਤੁਹਾਨੂੰ। ਪਹਿਲਾਂ ਉਹਨਾਂ ਨਾਲ ਗੱਲਾਂ ਬਾਤਾਂ ਕਰੀਆ, ਚਾਹ ਪਾਣੀ ਦਿੱਤਾ ਉਹਨਾਂ ਨੂੰ ਤੇ ਉਹਨਾਂ ਦੀ ਨੇਚਰ ਬਹੁਤ ਵਧੀਆ ਲੱਗੀ। ਮੈਂ ਕਿਹਾ ਚੱਲ ਤੁਹਾਨੂੰ ਵੀ ਸਾਰਿਆਂ ਨੂੰ ਮਿਲਾ ਦਈਏ। ਤੇ ਇਹ ਹੁੰਦਾ ਦੇਖੋ ਜੀ, ਉਹ ਸੀਗੇ ਦੀਦੀ ਤੇ ਵੀਰ ਜੀ ਦੋਨੋਂ।
ਦੇਖੀ ਪਿੱਛੇ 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 ਪਿੱਛੇ।
ਦੀਦੀ ਦਾ ਵੀ ਪਹਿਲਾਂ ਬੁਟੀਕ ਦਾ ਕੰਮ ਸੀਗਾ, ਏਦਾਂ ਹੀ ਗੱਲਾਂ ਬਾਤਾਂ ਕਰੀਏ। ਦੀਦੀ ਤੁਸੀਂ ਪਹਿਲਾਂ ਕਿੱਥੇ ਰਹਿੰਦੇ ਸੀ?
36।
ਹਾਂ, ਉੱਥੇ ਰਹਿੰਦੇ ਸੀਗੇ। ਤੇ
ਇਹ ਆਪਣੀ ਜੀ ਹੁਣ ਕਿਹੜੀ ਉਹਦੇ ਚ ਪਹਿਲਾਂ ਤਾਂ ਯੂਪੀ 'ਚ ਹੀ ਸੀਗਾ, ਛੱਤੀਸਗੜ੍ਹ ਜਾਂ MP, sorry.
ਨਹੀਂ ਨਹੀਂ ਨਹੀਂ, MP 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 ਚ ਸੀਗਾ।
ਹਾਂ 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 ਪੁੱਤ, ਤੇ ਹਾਂ ਹਾਂ ਹਾਂ। ਤੇ ਚਲੋ ਜੀ, ਹੁਣ ਕਰਨ ਲੱਗੇ ਜਸਨੀਤ ਡਿਸਟਰਬ, ਤੇ ਇਸ ਤੋਂ ਅੱਗੇ ਫਿਰ ਕਰਦੇ ਹਾਂ ਆਪਾਂ ਬਲੌਗ ਨੂੰ ਕੰਟੀਨਿਊ।
ਨਹੀਂ ਹੈ, 15 ਦਿਨਾਂ ਦੇ ਹੋ ਗਏ ਜਿੱਦਣ, ਉਦਣ ਇਹਨਾਂ ਦੀ ਇੱਕ ਵੈਕਸੀਨ ਕਰਦੇ ਹੋ ਤੁਸੀਂ।
ਅੱਛਾ। ਠੀਕ।
ਤੁਸੀਂ ਉਹਦੀ ਕਰਨੀ ਹੈ ਆਪਣੀ ਦੀ ਲਸੋਟਾ ਹੀ ਕਰਨੀ ਹੈ ਬਸ, ਠੀਕ ਹੈ।
ਪਾਣੀ 'ਚ ਪਾ ਦੇਣੀ ਆ।
ਪਾਣੀ 'ਚ ਹੀ ਪਾਉਣੀ ਹੈ ਜੀ। ਉਹ ਤੁਹਾਨੂੰ 500 ਚਿਕਸ ਦੀ ਦੇਣਗੇ ਤੇ ਇਹ 120 ਨੇ ਦੱਸਣਗੇ
ਅੱਛਾ। ਅੱਛਾ।
ਇੰਨੇ ਪਾਣੀ ਚ ਇੰਨੀ ਪਾਓ ਕਰਕੇ।
ਤੁਹਾਨੂੰ। ਤੇ ਉਸ ਤੋਂ ਇਲਾਵਾ CRD ਦੀ ਵੈਕਸੀਨ ਹੈ ਇੱਕ ਸਪੈਸ਼ਲ, CRD ਹੈ ਜਾਂ ਕੋਈ ਇਨਫੈਕਸ਼ਨ ਹੁੰਦਾ ਹੈ, ਇੱਕ ਵਾਰ ਇਹਨਾਂ ਨੂੰ ਲਾਈ ਵੀ ਹੋਈ ਹੈ, ਉਹ ਤੁਸੀਂ ਕਹੋ ਉਹ ਮੈਂ ਤੁਹਾਨੂੰ ਦੇ ਦਿੰਦਾ ਉਸ ਮਤਲਬ।
ਕੀ ਦਿੱਤੇ ਤੇ ਨੇ?
ਜੀ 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 ਜੀ।
ਉਹ ਕਹਿੰਦਾ ਮੇਰੇ ਕੋਲ ਹੈ ਨਹੀਂ, ਆਹੀ ਨੇ।
RIR growth ਜ਼ਿਆਦਾ ਕਰਦਾ ਹੈ।
ਉਹ ਤਾਂ ਹਿਲਦੀ ਤੇ ਲਿਆਂਦਾ ਤੇ ਲਿਆਂਦੇ ਆ।
ਦਾ ਤੁਸੀਂ 10 ਮਤਲਬ 15 ਦਿਨਾਂ ਬਾਅਦ 5 ਦਿਨ ਪਾਉਣੀ ਪਾਉਣੀ, ਇਹ ਨੋਟ ਕਰ ਲਓ। ਜਦੋਂ ਆਂਡੇ ਦਿੰਦੀ ਹੈ ਮੁਰਗੀ, ਉਦੋਂ 10 ਦਿਨ ਬਾਅਦ।
ਹੁਣ ਸਾਡੇ ਤਾਂ ਲਗਾਤਾਰ ਹੀ ਚੱਲਦਾ।
ਨਾ ਨਾ, ਇਹ ਨਹੀਂ, ਲਗਾਤਾਰ ਨਹੀਂ। ਤੁਸੀਂ 15 ਦਿਨਾਂ ਬਾਅਦ 5 ਦਿਨ
ਮੈਂ ਤਾਂ ਲਗਾਤਾਰ ਹੀ ਪਾ
ਜਾਂ 10 ਦਿਨ ਬਾਅਦ 3 ਦਿਨ।
ਦੋ ਢੱਕਣ ਜੇ ਪਾ ਦੇਣਾ।
ਨੋ ਨੋ, ਉਹ ਵੀ ਗਲਤ ਹੈ ਜੀ, ਜ਼ਿਆਦਾ ਨਹੀਂ। ਇਹਨਾਂ ਨੂੰ ਫੇਰ 3 ਦਿਨ ਦੇਣੀ ਹੈ।
ਅੱਛਾ।
ਇਹੀ ਰੱਖੋ ਹਲੇ ਤੁਸੀਂ। ਜਦੋਂ ਐਗ ਤੇ ਆ ਜਾਂਦੀ ਹੈ ਮੁਰਗੀ, ਫੇਰ ਤੁਸੀਂ ਵਧਾ ਲਿਓ ਉਦੋਂ, ਫਿਰ ਤੁਸੀਂ 15 ਦਿਨਾਂ ਬਾਅਦ 5 ਦਿਨ ਕਰ ਲਿਓ, ਠੀਕ ਹੈ ਜੀ।
ਅੱਛਾ। ਠੀਕ।
ਇਹ ਸਿਸਟਮ ਰੱਖਿਓ, ਮਲਟੀ ਸਟਾਰ ਜਾਂ ਬਿਮਰਾਲ, ਬਰੋਟੋਨ।
ਆਂਟੀ ਨਾਲ।
ਮਾੜਾ ਮੋਟਾ ਕੱਟ ਕੇ।
ਲਓ ਜੀ, ਦੀਦੀ ਹੁਣੇ ਗਏ, ਹੁਣ ਆਪਾਂ ਕਰਦੇ
ਕੰਮ ਧੰਦਾ।
ਲਓ ਜੀ, ਦੀਦੀ ਹੁਣੇ ਚਲੇ ਗਏ ਸੀ। ਉਹਨਾਂ ਦੇ ਜਾਣ ਤੋਂ ਬਾਅਦ ਆਪਾਂ ਕਰੇ ਕੰਮ ਧੰਦੇ, ਸਾਰੇ ਕੰਮ ਧੰਦੇ ਨਿਬੇੜ ਲਏ। ਤੇ ਹੁਣ ਆਉਣਗੇ ਮੇਰੇ ਵੀਰਾ ਤੇ ਭਾਬੀ, ਭੂਆ ਜੀ ਦਾ ਬੇਟਾ, ਤੇ ਉਹਨਾਂ ਦਾ ਫੋਨ ਆ ਗਿਆ ਸੀਗਾ, ਕਹਿੰਦੇ ਅਸੀਂ ਆਵਾਂਗੇ। ਤੇ ਹੁਣ ਬਸ ਨਹਾ ਧੋ ਕੇ ਤਿਆਰ ਜੇ ਹੋ ਗਏ। ਬਾਕੀ ਤਾਂ ਸਾਰੇ ਵਿਹੜੇ 'ਚ ਤੂੜੀ ਤੂੜੀ ਖਿੰਡੀ ਪਈ ਆ, ਹੁਣ ਆਈ ਨਹੀਂ ਹੈਗੇ ਭਾਈ ਹਜੇ। ਦੇਖਦੇ ਆ ਵਿੱਚ ਹੁਣ ਰਿਸ਼ਤੇਦਾਰ ਆਉਣਗੇ ਹਨਾ। ਇੰਨੀ ਡਸਟ ਡੁਸਟ ਉੱਡੀ ਜਾਂਦੀ ਆ। ਅੰਦਰੋਂ ਅੰਦਰੋਂ ਸਫਾਈਆਂ ਕਰ ਲਈ ਆ, ਝਾੜੂ ਪੋਚਾ ਕਰ ਲਿਆ, ਰਸੋਈ ਦਾ ਕੰਮ ਨਿਬੇੜਤਾ, ਤੇ ਇੰਨੇ ਉਹ ਆ ਜਾਣਗੇ, ਫਿਰ ਮਿਲਾਉਣੇ ਆ ਤੁਹਾਨੂੰ ਉਹਨਾਂ ਨਾਲ। ਤੇ ਇਸ ਤਰ੍ਹਾਂ ਦਾ ਜਿਹੜਾ ਆਪਣਾ ਕੰਮ ਧੰਦਾ ਚੱਲੀ ਜਾਂਦਾ ਜੀ। ਸੰਦੀਪ ਆਪਦਾ ਲੱਗੇ ਹੋਏ ਨੇ ਪੋਲਟਰੀ 'ਚ। ਆਹ ਖੜੀ ਹੈ ਜਸਨੀਤ।
ਤੇ ਚਲੋ ਜੀ, ਫਿਰ ਕਰਦੇ ਹਾਂ ਅੱਗੇ ਬਲੌਗ ਨੂੰ ਕੰਟੀਨਿਊ। ਲਓ ਜੀ, ਵੀਰੇ ਹੁਣੀ ਇੱਥੇ ਆ ਗਏ ਸੀਗੇ। ਹੁਣ ਪਹਿਲਾਂ ਆਪਾਂ ਉਹਨਾਂ ਨੂੰ ਕੋਲਡ ਡਰਿੰਕ ਦੇ ਦਈਏ, ਫਿਰ ਹਨਾ ਚਾਹ ਪਾਣੀ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਆਜੋ ਜੀ, ਤੁਹਾਨੂੰ ਵੀ ਸਾਰਿਆਂ ਨੂੰ ਮਿਲਾਉਣੇ ਆ ਹਨਾ। ਤੇ ਚਲੋ, ਬਸ ਦੁਪਹਿਰ ਜੇ ਦਾ ਟਾਈਮ ਸੀਗਾ ਜਦ ਵੀਰੇ ਹੁਣੀ ਆਏ ਸੀ।
3 ਸਾਲ ਹੋ ਗਏ।
ਮੈਂ 2022 ਚ ਹੋ ਗਿਆ ਜੀ।
ਠੀਕ ਹੈ। ਆਹ ਅਪ੍ਰੈਲ ਚ ਹੋ ਜਾਣਾ ਕਿਤੇ।
ਚਲੋ ਜਿਹੜੇ ਹੋ ਗਏ ਤਾਂ ਵਧੀਆ ਹਨਾ।
ਹੋਰ ਨਹੀਂ ਤਾਂ ਹੁਣ ਇਹਨਾਂ ਕੋਲ ਵੀ ਜਾਣੇ ਰਹਿ ਗਏ।
ਨਹੀਂ ਵੀ ਥੋੜਾ ਟਾਈਮ ਦੀ ਬਚਤ ਲਾ।
ਹਾਂ, ਟਾਈਮ ਥੋੜਾ ਸੀ, ਹੁਣ ਕੀ ਕਰਿਆ ਜਾਵੇ ਫਿਰ।
ਮੈਂ ਤਾਂ ਸਾਰਾ ਕੁਝ ਲੈ ਲਿਆ ਹੁਣ ਅਸੀਂ।
ਕੋਈ ਗੱਲ ਨੀ, ਉਹ ਤੁਸੀਂ ਜਦੋਂ ਤੁਹਾਡੇ ਕੋਲ ਆ ਗਏ ਉਦੋਂ ਸਮਝਾ ਦਿਓ। ਠੀਕ ਹੈ ਜੀ, ਓਕੇ ਓਕੇ ਓਕੇ, ਠੀਕ ਹੈ ਜੀ, ਓਕੇ। ਹਾਂਜੀ ਹਾਂਜੀ, ਤੁਸੀਂ ਉਹ ਜਿਹੜਾ
ਵਧੀਆ ਖੁੱਲਾ ਥਾਂ ਥੋੜੀ ਖੁੱਲਾ। ਮੈਂ ਦੱਸ ਵੀ ਆਂਟੀ ਨੂੰ ਕਾਹਲੀ ਸੀ, ਇਹਨੂੰ ਉਹ ਨਹੀਂ ਸਾਡੇ ਵੀਰੇ ਉਹਨਾਂ ਨੂੰ ਦੀ ਕਾਹਲੀ ਹੈਗੀ।
ਹੂੰ ਹੂੰ ਹੂੰ
ਪਤਾ ਲੱਗ ਗਿਆ।
ਗੱਲ ਸਹੀ ਹੈ, ਪਤਾ ਲੱਗ ਕਿਵੇਂ ਮੈਂ ਕਿਹਾ
ਆਂਟੀ ਕਹਿੰਦੀ।
ਮੈਂ ਵਿੱਚ ਬੋਲਦੀ ਆਉਂਦੀ ਹਾਂ।
ਉਹ ਤਾਂ ਬਣਾ ਹੋਗੀ।
ਹਨਾ, ਕੁੜੀ ਖੁਸ਼ ਹੋ ਗਈ, ਕੁੜੀ ਖੁਸ਼ ਹੋ ਗਈ।
ਮੈਂ ਵੀ ਕੀ ਕਹਿੰਦੀ ਆ।
ਆ ਚੱਲੀਏ ਪੁੱਤ, ਆ ਜਾਓ।
ਆ ਜਾ, ਮੈਂ ਨਾਨੀ ਕੋਲ ਚੱਲੀ ਆ, ਬੰਬੂਰੇ ਵਾਲੀ ਨਾਨੀ ਕੋਲ।
ਆ ਮਾਮੂ ਕੋਲੇ ਵਗ ਜਾ, ਮਾਮੂ ਕੋਲੇ ਆ, ਮਾਮੂ ਕੋਲੇ।
ਆ ਜਾ ਚੱਲੀ।
ਉਹ ਤਾਂ ਸੀਰੇ ਦਾ ਮੁੰਡਾ ਤਾਂ ਉਤਰਿਆ ਨਹੀਂ,
ਹਾਂ,
ਅੱਛਾ,
ਹੈ
ਕਹੇ ਨਾਲ ਚੱਲੂਗਾ।
ਕੀ ਕਹਿੰਦੀ ਆ? ਗੰਦੀ ਜੀ ਵੀ ਤੂੰ ਜਾਨੀ ਆ।
ਆ ਜਾਓ।
ਇਹ ਤਾਂ ਮਾਮ ਬਾਹਲਾ ਹੁਣ ਤਾਂ ਕਿਰਪਾ ਪਰਮਾਤਮਾ ਨੇ ਕਰੀ ਹੈ। ਨਾ ਕੋਈ ਫਿਕਰ ਹੀ ਨਹੀਂ ਇੱਥੇ ਤਾਂ, ਨਾ ਕੋਈ ਬਾਹਲਾ ਵੱਡਾ।
ਇੱਥੇ ਵੀ ਹੁਣ ਟਰੈਕ ਟਰੂਕ ਬਣਦੇ ਨੇ। ਹਾਂ, ਕੁਛ ਤਾਂ ਬਣਾਤੇ ਆ ਗਰਾਊਂਡ ਜੀ ਤੇ ਆ ਟਰੈਕ ਟਰੂਕ ਬਣਾ ਆਪਾਂ ਚੱਲੀਏ ਨਾਲ।
ਆ ਜਾਓ।
ਜਾਣਾ ਨਾਲ ਤੁਸੀਂ?
ਆ ਆ ਗਏ।
ਰਵੀਰ ਗੱਡੀ ਹੈ ਇੱਧਰ ਹੀ ਰਹਿ।
ਉਹ ਨਾ ਕੁੜੀ ਨੂੰ ਮੁਬਾਰਕ ਆਉਂਦੀ।
ਲਓ ਜੀ, ਇੱਥੇ ਵੀਰੇ ਹੁਣੀ ਹਨਾ ਮਤਲਬ ਚਲੇ ਗਏ। ਕਹਿੰਦੇ ਸੀ, ਕਹਿੰਦੇ ਜਦ ਫੇਰ ਆਈ ਫਿਰ ਰਾਤ ਲਾ ਕੇ ਜਾਵਾਂਗੇ, ਫਿਰ ਬੈਠ ਕੇ ਹਨਾ ਗੱਲਾਂ ਬਾਤਾਂ ਵਧੀਆ ਹੋ ਜਾਂਦੀਆਂ ਨੇ। ਹੁਣ ਬੇਟੇ ਦੇ ਜਾਣ ਦੀ ਕਾਹਲ ਸੀਗੀ। ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, ਈਵਨਿੰਗ ਹੋ ਗਈ ਤੇ ਜਿਹੜੇ ਅੱਜ ਕੰਮ ਧੰਦੇ ਨੇ ਤੁਹਾਨੂੰ ਦਿਖਾਈ ਦਿੱਤੇ ਹਨਾ, ਇਸ ਤਰ੍ਹਾਂ ਦੇ ਆਪਣੇ ਚੱਲੇ ਨੇ। ਪਹਿਲਾਂ ਉਹ ਦੀਦੀ ਹੁਣੇ ਆਏ ਸੀ, ਦੀਦੀ ਵੀਰ ਜੀ ਹਨਾ, ਬੇਟੀ ਸੀ ਉਹਨਾਂ ਦੀ ਇੱਕ ਨਾਲ, ਤੇ ਉਹਨਾਂ ਨੇ ਚਿਕਸ ਵਗੈਰਾ ਲੈਣੇ ਸੀ ਹਨਾ। ਬਾਕੀ ਚਲੋ ਜਾਣਕਾਰੀ ਲਈ ਆ ਉਹਨਾਂ ਦੇ ਪਾਲਣ ਪੋਸ਼ਣ ਦੀ ਆ ਕਿਵੇਂ ਹਨਾ, ਗੱਲਾਂ ਬਾਤਾਂ ਕਰੀਏ ਦੀਦੀ ਨਾਲ। ਦੇਖੋ ਜਦੋਂ ਹਨਾ ਕੋਈ ਵੀ ਪਰਸਨ ਹਨਾ ਵਧੀਆ, ਵਧੀਆ ਤਾਂ ਸਾਰੇ ਹੀ ਹੁੰਦੇ ਨੇ ਹਨਾ, ਤੇ ਇੱਕ ਹੁੰਦੇ ਨੇ ਮਤਲਬ ਵੀ ਵਧੀਆ ਗੱਲਾਂ ਬਾਤਾਂ ਜੀ ਕਰਨ ਲੱਗ ਗਏ ਹਨਾ, ਵੀ ਸਾਰਾ ਹੀ ਤੇ ਬਿਲਕੁਲ ਫਰੈਂਡ ਦੀ ਤਰ੍ਹਾਂ ਲੱਗੇ ਤੇ ਗੱਲਾਂ ਬਾਤਾਂ ਕਰੀਏ। ਤੇ ਫਿਰ ਮੈਂ ਕਿਹਾ ਚੱਲ ਤੁਹਾਨੂੰ ਵੀ ਮਿਲਾ ਦਾਂਗੇ ਹਨਾ। ਤੇ ਉਦੋਂ ਤਾਂ ਚਲੋ ਜੀ ਆਉਂਦੇ ਰਹਿੰਦੇ ਨੇ ਵੀਰ ਭੈਣਾਂ ਹਨਾ, ਤੇ ਫਿਰ ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਮਿਲਾ ਦਾਂਗੇ। ਦੀਦੀ ਨੂੰ ਪੁੱਛਿਆ, ਦੀਦੀ ਕਹਿੰਦੇ ਵੀ ਬਣਾ ਲਓ ਵੀਡੀਓ ਤੇ ਇਸ ਤਰ੍ਹਾਂ ਸੀ। ਤੇ ਉਸ ਤੋਂ ਬਾਅਦ ਮੇਰਾ ਵੀਰਾ ਤੇ ਭਾਬੀ ਤੇ ਭਤੀਜਾ ਹਨਾ, ਇੱਕ ਮਾਸੀ ਜੀ ਹਨਾ, ਉਹ ਆਏ, ਉਹ ਵੀ ਤੁਹਾਨੂੰ ਮਿਲਾਤਾ ਹਨਾ ਸਾਰਿਆਂ ਨੂੰ। ਤੇ ਉਹਨਾਂ ਨੇ ਫਿਰ ਭਤੀਜੇ ਨੇ ਜਾਣਾ ਨਾ, ਉਹਦੇ ਕਰਕੇ ਸੀਗਾ ਵੀ ਹੁਣ ਉਹ ਸਾਰੀਆਂ ਰਿਸ਼ਤੇਦਾਰੀਆਂ 'ਚ ਮਤਲਬ ਮਿਲਦੇ ਸੀਗੇ, ਫਿਰ ਭੈਣ ਕੋਲੇ ਜਾਣਾ ਸੀਗਾ। ਥੋੜ੍ਹਾ ਥੋੜ੍ਹਾ ਟਾਈਮ ਰੁਕੇ ਹਨਾ, ਜਿੰਨਾ ਟਾਈਮ ਮਤਲਬ ਰੁਕਿਆ ਗਿਆ ਤੇ ਸਪੈਂਡ ਕਰਿਆ ਉਹਨਾਂ ਨਾਲ, ਵਧੀਆ ਟਾਈਮ ਲੰਘਿਆ। ਤੇ ਬਸ ਉਸ ਤੋਂ ਬਾਅਦ ਆਹੀ ਕੰਮ ਧੰਦੇ ਚੱਲੀ ਗਿਆ, ਚੱਕ ਚਕਾਈ ਕਰੀ ਹਨਾ, ਹੋਰ ਕੰਮ ਧੰਦੇ। ਅੱਜ ਕੱਪੜੇ ਨਹੀਂ ਧੋਤੇ ਹੈਗੇ ਤੇ ਕੱਲ੍ਹ ਵੀ ਨਹੀਂ ਧੋਤੇ ਹੈਗੇ ਕੱਪੜੇ, 2 ਦਿਨ ਹੋ ਗਏ। ਕੱਲ੍ਹ ਤੂੜੀ ਵਾਲੇ ਸੀ, ਅੱਜ ਤੂੜੀ ਵਾਲੇ ਕਹਿੰਦੇ ਸੀ ਆਵਾਂਗੇ ਆਵਾਂਗੇ। ਮੈਂ ਸੰਦੀਪ ਨੂੰ ਕੱਲ੍ਹ ਹੀ ਕਿਹਾ ਸੀ, ਮੈਂ ਕਿਹਾ ਵੀ ਨਹੀਂ ਆਉਂਦੇ ਹੈਗੇ। ਸੰਦੀਪ ਕਹਿੰਦੇ ਵੀ ਨਹੀਂ, ਕਹਿੰਦੇ ਮੈਂ ਉਹਨਾਂ ਨੂੰ ਕਿਹਾ ਨਾ ਵੀ ਸਾਡੇ ਤਾਂ ਫਿਰ ਸਾਰੇ ਘਰੇ ਖਲਾਰਾ ਰਹਿੰਦਾ, ਵੀ ਤੁਸੀਂ ਪਹਿਲਾਂ ਸਾਡਾ ਨਿਮੇੜ ਦਿਓ ਤੇ ਵੀ ਫੇਰ ਉਹ ਕਰ ਲਿਓ। ਪਰ ਮੈਂ ਤਾਂ ਕੱਲ੍ਹ ਹੀ ਕਹਿਤਾ ਸੀ, ਮੈਂ ਕਿਹਾ ਉਹ ਨਹੀਂ ਆਉਂਦੇ। ਬਸ ਅੱਜ ਇਸ ਤਰ੍ਹਾਂ ਦਾ ਰਿਹਾ, ਬਸ ਅੰਦਰੋਂ ਅੰਦਰੋਂ ਸਫਾਈਆਂ ਕਰ ਲਈਏ ਚਲੋ ਹਨਾ, ਇਸ ਤਰ੍ਹਾਂ ਹੀ। ਵੀਰੇ ਹੁਣੀ ਆਏ, ਜਦੋਂ ਉਹਨਾਂ ਦਾ ਫੋਨ ਆਇਆ ਮੈਂ ਹੱਸਦੀ ਸੀਗੀ, ਮੈਂ ਕਿਹਾ ਸਾਡੇ ਤਾਂ ਸਾਰੇ ਘਰੇ ਤੂੜੀ ਖਿੰਡੀ ਪਈ ਆ। ਤੇ ਚਲੋ ਕਹਿੰਦੇ ਵੀ ਅਸੀਂ ਕਿਹੜਾ ਬਗਾਨੇ ਆ, ਵੀ ਕੋਈ ਗੱਲ ਨਹੀਂ ਹਨਾ, ਚਲੋ ਘਰਾਂ 'ਚ ਬਸਦੇ ਘਰਾਂ 'ਚ ਜੀ ਸਾਰਾ ਕੁਛ ਹੀ ਚੱਲਦਾ ਨਾ, ਸਾਰਾ ਦਿਨ ਤਾਂ ਜੇ ਹੁਣ ਆਪਾਂ ਕਹੀਏ ਸਫਾਈ ਵੀ ਨਹੀਂ ਰਹਿੰਦੀ। ਆਹ ਸਮਾਨ ਸਮੂਨ ਸਾਰਾ ਬਾਹਰ ਕੱਢਿਆ ਪਿਆ, ਹਜੇ ਇੱਧਰੋਂ ਉਵੇਂ ਹੀ ਪਿਆ ਖਲਾਰਾ ਤੇ ਵਿਹੜੇ 'ਚ ਵੀ ਪਿਆ, ਚਲੋ ਫੇਰ ਸੈੱਟ ਸੁੱਟ ਕਰਾਂਗੇ। ਅੱਜ ਬਸ ਉਹਨਾਂ ਦੀ ਵੇਟ 'ਚ ਹੀ ਰਹੇ, ਨਹੀਂ ਮੈਂ ਸਵੇਰੇ ਸਾਰਾ ਸੈੱਟ ਕਰ ਦਿੰਦੀ ਵੀ ਚੱਲ ਲੈ ਜਾਣ ਹੁਣ, ਫਿਰ ਉਦੋਂ ਬਾਅਦ ਧੋ ਧਵਈਆ ਜਿਹਾ ਕਰ ਦਾਂਗੇ, ਸਾਫ਼ ਕਰ ਦਾਂਗੇ ਇੱਕ ਵਾਰ। ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਦਾਲ ਸਬਜ਼ੀ ਦੇਖਦੇ ਆ ਕੀ ਬਣਾਈਏ ਕੀ ਕਰੀਏ। ਤੇ ਚਲੋ ਜੀ ਫਿਰ ਕਰਦੇ ਆ ਬਲੌਗ ਨੂੰ ਅੱਗੇ ਕੰਟੀਨਿਊ। ਲਓ ਜੀ ਟਾਈਮ ਹੋ ਗਿਆ ਸ਼ਾਮ ਦਾ, ਈਵਨਿੰਗ ਦਾ ਟਾਈਮ ਹੋ ਗਿਆ। ਮੇਰੇ ਹੁਣ ਸ਼ਾਮ ਵਾਲੇ ਕੰਮ ਧੰਦੇ ਨੇ, ਦੁੱਧ ਤੋਂ ਹਜੇ ਮਲਾਈ ਲਾਉਣੀ ਆ ਕਿਉਂਕਿ ਪਹਿਲਾਂ ਮੈਂ ਪਹਿਲਾਂ ਵਾਲਾ ਦੁੱਧ ਵਰਤੀ ਗਈ ਸਵੇਰ ਦੀ। ਤੇ ਲਸਣ ਲੁਸਣ ਛਿੱਲ ਲਿਆ, ਪਿਆਜ਼ ਕੱਟ ਲਏ ਤੇ ਆਹ ਵਾਲਾ ਸਾਰਾ ਸਮਾਨ ਤਿਆਰ ਕਰਦੇ ਆ। ਅੱਜ ਮਟਰ ਪਨੀਰ ਬਣਾਉਣਾ ਤੇ ਬਸ ਇਹੋ ਜਿਹੇ ਕੰਮ ਧੰਦੇ ਨੇ। ਹੁਣ ਸਬਜ਼ੀ ਸੁਬਜ਼ੀ ਬਣਾਉਂਗੀ, ਰੋਟੀ ਬਣਾਉਂ। ਇਹਦੇ ਨਾਲ ਹੀ ਹਨਾ ਆਪਾਂ ਅੱਜ ਵਾਲੀ ਵੀਡੀਓ ਦਾ ਜਿਹੜਾ ਐਂਡ ਕਰਦੇ ਆ। ਅੱਜ ਮੇਰੀ ਤਬੀਅਤ ਥੋੜੀ ਠੀਕ ਨਹੀਂ ਨਾ, ਪਤਾ ਨਹੀਂ ਕੀ ਹੋ ਗਿਆ, ਇੱਥੋਂ ਇੱਥੋਂ ਮੱਥੇ ਦੇ ਵਿੱਚ ਨਾ ਪੇਨ ਜੀ ਹੋਈ ਜਾਂਦੀ ਆ ਹਲਕੀ ਹਲਕੀ। ਤੇ ਅੱਗੇ ਵੀ ਮੈਨੂੰ ਮਾਈਗ੍ਰੇਨ ਦੀ ਨਾ ਪ੍ਰੋਬਲਮ ਹੋ ਜਾਂਦੀ ਆ ਕਈ ਵਾਰ, ਜਿਵੇਂ ਆਪਾਂ ਬਾਹਰ ਕਿਤੇ ਚਲੇ ਜਾਂਦੇ ਆ ਜਾਂ ਉੱਦਾਂ ਕਦੇ ਨਾ ਕਦੇ ਹੋ ਜਾਂਦੀ ਆ। ਤੇ ਉਹ ਥੋੜੀ ਥੋੜੀ ਸਟਾਰਟ ਹੋ ਗਈ ਇੱਥੋਂ ਲੈ ਕੇ, ਮਤਲਬ ਹਲਕੀ ਹਲਕੀ ਚੀਸ ਜੀ ਪੈਂਦੀ ਆ। ਤੇ ਤਾਂ ਕਰਕੇ ਹੁਣ ਬਸ ਵੀਡੀਓ ਦਾ ਮੇਰਾ ਮੂਡ ਨਹੀਂ ਹੈਗਾ। ਸਬਜ਼ੀ ਸੁਬਜ਼ੀ ਬਣਾ ਕੇ ਰੋਟੀ ਬਣਾ ਕੇ ਬਸ ਰੈਸਟ ਕਰਾਂਗੇ ਤੇ ਸਵੇਰ ਤੱਕ ਹੋ ਜੂ ਠੀਕ ਹਨਾ। ਤੇ ਉੱਦਾਂ ਤਾਂ ਠੀਕ ਆ, ਚਲੋ ਐਵੇਂ ਹੁੰਦਾ ਵੀ ਫਿਰ ਜ਼ਿਆਦਾ ਨਾ ਵੱਧ ਜੇ। ਤੇ ਬਸ ਸਬਜ਼ੀ ਦੀ ਤਿਆਰੀ ਕਰ ਲਈ, ਹੁਣ ਸਬਜ਼ੀ ਬਣਾਉਣੀ ਆ, ਰੋਟੀ ਬਣਾਉਣੀ ਆ। ਤੇ ਕੱਪੜੇ ਲੀੜੇ ਤਾਂ ਅੱਜ ਨਹੀਂ ਧੋਤੇ ਸੀਗੇ, ਤੁਹਾਡੇ ਨਾਲ ਸ਼ੇਅਰ ਕਰ ਲਿਆ ਜੋ ਵੀ ਕੰਮ ਹੈਗਾ ਸੀਗਾ। ਤੇ ਤੁਸੀਂ ਚੈਨਲ ਨੂੰ ਇਸ ਤਰ੍ਹਾਂ ਹੀ ਜੀ ਵਧੀਆ ਹਨਾ ਰਿਸਪੌਂਸ ਦਿਓ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸੋਹਣਾ ਜਿਹਾ ਕਮੈਂਟ ਕਰੋ। ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਜੀ। Bye bye.